ਸਤਿ ਸ਼੍ਰੀ ਅਕਾਲ ਸਾਰੇ ਪੰਜਾਬ ਨਿਵਾਸੀਆਂ ਨੂੰ ਅਤੇ ਸਾਥ ਪ੍ਰੈਸ ਵੀਰਾਂ ਨੂੰ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਜੀ ਅਸੀਂ ਅੱਜ ਇੱਥੇ ਜੋ ਪ੍ਰੈਸ ਕਾਨਫਰੰਸ ਕਰ ਰਹੇ ਹਾਂ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਜੋ ਪਬਲਿਕ ਨੇ ਤਿਵਾਰ ਨੂੰ ਮਨਾਉਣਾ ਹੈ ਉਹਦੇ ਸੰਬੰਧੀ ਕੁਝ ਅਸੀਂ ਆਪਣੇ ਵਿਭਾਗ ਵੱਲੋਂ ਜਨਤਾ ਨੂੰ ਕੁਝ ਕਹਿਣਾ ਚਾਹੁੰਦੇ ਹਾਂ ਜਾਂ ਅਪੀਲ ਕਰਨੀ ਚਾਹੁੰਦੇ ਹਾਂ ਕਿ ਜਿਹੜੇ ਪਟਾਕੇ ਬੱਚਿਆਂ ਨੂੰ ਘੱਟ ਤੋਂ ਘੱਟ ਬਜਾਏ ਜਾਣ ਤਾਂ ਕਿ ਅਸੀਂ ਗਰੀਨ ਦੀਵਾਲੀ ਮਨਾ ਸਕੀਏ ਜੇਕਰ ਉਹਨਾਂ ਨੇ ਬਜਾਉਣਾ ਹੀ ਹੰ ਜੈਦ ਕਰਦੇ ਹਨ ਤੇ ਉਹ ਵੱਡਿਆਂ ਦੀ ਨਿਗਰਾਨੀ ਵਿੱਚ ਪਟਾਕੇ ਚਲਾਉਣ ਖੁੱਲੀ ਜਗ੍ਹਾ ਤੇ ਪਟਾਕੇ ਚਲਾਏ ਜਾਣ ਹੋ ਸਕੇ ਤਾਂ ਕੋਲ ਪਾਣੀ ਦੀ ਬਾਲਟੀ ਰੱਖ ਲਈ ਜਾਵੇ ਤੇ ਜੇਕਰ ਕੋਈ ਜਿਸ ਤੋਂ ਤੱਕ ਕੱਪੜੇ ਪਹਿਨਣ ਦੀ ਗੱਲ ਹੈ ਉਹ ਸੂਤੀ ਕੱਪੜੇ ਹੀ ਪਹਿਨਣੇ ਚਾਹੀਦੇ ਹਨ ਅਜਿਹੇ ਕੱਪੜੇ ਨਾ ਪਹਿਨੇ ਜਾਣ ਕਿ ਜਿਨ੍ਹਾਂ ਨੂੰ ਛੇਤੀ ਅੱਗ ਲੱਗ ਜਾਂਦੀ ਹੈ ਤੇ ਉਹ ਸਾਡੇ ਸਰੀਰ ਨਾਲ ਚੱਪਕ ਜਾਂਦੇ ਹਨ ਦੂਸਰੀ ਗੱਲ ਤੀਸਰੀ ਗੱਲ ਇਹ ਹੈ ਕਿ ਜਦੋਂ ਵੀ ਕੋਈ ਘਟਨਾ ਘਟ ਜਾਂਦੀ ਹੈ ਤੇ ਉੱਥੇ ਸਾਨੂੰ ਪਹਿਲਾਂ ਫਸਟ ਏਡ ਦੇਣੀ ਹੁੰਦੀ ਹੈ ਜੇ ਬਰਨ ਕੇਸ ਦੇ ਵਿੱਚ ਕੱਪੜੇ ਲਾ ਕੇ ਉਹਨੂੰ ਸਾਫ਼ ਸਾਫ਼ ਕਰਨਾ ਹੁੰਦਾ ਨੌਨ ਨੌਨ ਪਾਣੀ ਨਾਲ ਉਹਨੂੰ ਬਾਸ਼ ਕਰਨਾ ਹੁੰਦਾ ਧੋਣਾ ਹੁੰਦਾ ਇਸੇ ਤਰ੍ਹਾਂ ਜੇ ਕੋਈ ਅੱਖਾਂ ਵਿੱਚ ਸੱਟ ਟੁੱਟ ਲੱਗ ਜਾਂਦੀ ਹੈ ਜਾਂ ਕੋਈ ਅੱਖ ਦੇ ਵਿੱਚ ਝਕਮ ਹੋ ਜਾਂਦਾ ਸਾਨੂੰ ਉਹਨੂੰ ਵੀ ਜ਼ਿਆਦਾ ਮਲਣਾ ਜਾਂ ਰਗੜਨਾ ਨਹੀਂ ਚਾਹੀਦਾ ਉਹਨੂੰ ਸਿੰਪਲ ਪਾਣੀ ਦੇ ਵਿੱਚ ਛਿੱਟੇ ਮਾਰ ਕੇ ਡਾਕਟਰ ਲਈ ਡਾਕਟਰ ਦੀ ਜਾਂਚ ਲਈ ਉਹਨੂੰ ਅੱਗੇ ਭੇਜ ਦੇਣਾ ਚਾਹੀਦਾ ਹੈ। ਬਾਕੀ ਅਸੀਂ ਸਾਰੇ ਜ਼ਿਲ੍ਹੇ ਵਿੱਚ 24 ਘੰਟੇ ਅਮਰਜੈਂਸੀ ਸੁਭਾਵਾਂ ਐਸਮੋ ਸੁਭਾਵਾਂ ਨੂੰ ਕਹ ਦਿੰਦਾ ਹੈ ਕਿ ਅਮਰਜੈਂਸੀ ਸੁਭਾਵਾਂ 24 ਘੰਟੇ ਰੱਖੀਆਂ ਜਾਣ। ਕੋਈ ਵੀ ਇਸ ਤਰ੍ਹਾਂ ਦੀ ਘਟਨਾ ਹੁੰਦੀ ਹੈ ਤੇ ਨੇੜੇ ਦੇ ਸਾਵਡਮੀਨ ਹਸਪਤਾਲ ਜਾਂ ਜ਼ਿਲ੍ਹਾ ਹਸਪਤਾਲ ਵਿੱਚ ਤੇ ਪੇਸ਼ੰ ਨੂੰ ਰੈਫਰ ਕੀਤਾ ਜਾ ਸਕਦਾ ਹੈ। ਸਾਰੇ ਸਪੈਸ਼ਲਿਸਟ ਔਨ ਕਾਲ ਰਹਿਣਗੇ। ਸਾਰੀਆਂ ਸੁਭਾਵਾਂ ਅਮਰਜੈਂਸੀ ਲਈ ਅਸੀਂ ਪੂਰੇ ਪ੍ਰਬੰਧ ਕਰ ਚੁੱਕੇ ਹਾਂ। ਧੰਨਵਾਦ ਥੈਂਕ ਯੂ ਆਕਸੀਜਨ ਪਲਾਨ ਹੋਰ ਸੁਿੰਦਰਾਂ ਦੀ ਕਿਉਂ ਸਰ ਆਕਸੀਜਨ ਸਾਡੇ ਕੋਲ ਪੂਰੀ ਹੈ ਜਿੱਥੇ ਘਾਟ ਹੈ ਉੱਥੇ ਅਸੀਂ ਡਿਮਾਂਡ ਆਲਰੇਡੀ ਵਿਭਾਗ ਨੂੰ ਭੇਜ ਦਿੱਤੀ ਹੈ ਉਹਦੀ ਸਪਲਾਈ ਹੁਣ ਸਾਡੇ ਕੋਲ ਆ ਪਹੁੰਚ ਰਹੀ ਹੈ ਔਰ ਆ ਵੀ ਜਾਵੇਗੀ ਉਹ ਸਰ ਕਰੋਨਾ ਦੇ ਵਿੱਚ ਅਜੇ ਉਸੋ ਵੀ ਪਤੀ ਦਾ ਲੋਕ ਸੁੰਦਰ ਤੋਂ ਮੈਂ ਚੋਈ ਸੀ ਜੀ ਸਰ ਉਹ ਜਿਹੜੀ ਪ੍ਰੋਗਨ ਆਕਸੀਜਨਾਂ ਦੀ ਜਿਹੜੇ ਟੈਬ ਸੀਗੀ ਉਹ ਤੁਹਾਡੇ ਹਸਪਤਾਲ ਉਦੋਂ ਮੈਚ ਹੀ ਨਹੀਂ ਕਰਦੀ ਸੀ ਅੱਜ ਵੀ ਉਹ ਹਸਪਤਲ ਉੱਧੇ ਹੀ ਪਏ ਰਹੇ ਸਰ ਕੋਈ ਕੰਮ ਚ ਹੈ ਨਾਲ ਇਸ ਲਈ ਉਹਨਾਂ ਨੂੰ ਅਸੀਂ ਹੋ ਸਕਦਾ ਕਿ ਜੇ ਨਹੀਂ ਚੱਲਣਗੇ ਉਹ ਕੰਡਮ ਕਰ ਦਾਂਗੇ ਅਸੀਂ ਨਵੇਂ ਮੰਗਵਾ ਲਏ ਆ ਨਵੇਂ ਆਰੇ ਵਿਭਾਗ ਤੋਂ ਨਵੇਂ ਖਰੀਦ ਵੀ ਸਕਦੇ ਆ ਅਸੀਂ ਆਕਸੀਜਨ ਪਲਾਂਟ ਵੀ ਤੁਹਾਡੇ ਇੱਥੇ ਹਾਦੀ ਦੇ ਨਾਲ ਹੀ ਬਣਿਆ ਲੱਗਾ ਸੀਗਾ ਬਹੁਤ ਐਕਟਿਵ ਹੋ ਕੇ ਹਾਂਜੀ ਉਹਦੀ ਲਾਇਸੈਂਸਿੰਗ ਦੀ ਪ੍ਰੋਬਲਮ ਸੀਗੀ ਲਾਇਸੈਂਸ ਅਪਲਾਈ ਹੋ ਗਿਆ ਅਸੀਂ ਹੁਣ ਜਲਦੀ ਉਹਨੂੰ ਜਿਹੜਾ ਲਿਕਵਿਡ ਆਕਸੀਜਨ ਪਲਾਂਟ ਉਹ ਜਲਦੀ ਸਟਾਰਟ ਕਰਦੇ ਆ ਸਰ ਤੁਸੀਂ 24 ਘੰਟੇ ਇਮਰਜੈਂਸੀਜ਼ ਆਉਣ ਦੀ ਗੱਲ ਕੀਤੀ ਇੱਕ ਪੈਂਸੀਲਿਨ ਦਾ ਇੰਜੈਕਸ਼ਨ ਲਵਾਉਣਾ ਹੋਵੇ ਤਾਂ ਤੁਹਾਡਾ ਹਸਪੀਟਲ ਇਥੋਂ ਰੈਫਰ ਕਰ ਦਿੰਦਾ ਕਹਿੰਦਾ ਨਹੀਂ ਕਿ ਸਾਡੇ ਕੋਲ ਇਹਦੇ ਬਾਰੇ ਨਹੀਂ ਲੱਗਣਾ ਇੱਥ ਸਰ ਉਹ ਐਕਟਲੀ ਪੈਨਸਿਲਿਨ ਦਾ ਐਨੀ ਹੈਜਰਡ ਹੈ ਕਿ ਸਿੱਧੀ ਡੈਥ ਹੁੰਦੀ ਸੀ ਸਾਡੇ ਡਿਪਾਰਟਮੈਂਟ ਨੇ ਕਿਹਾ ਕਿ ਪੈਨਸਿਲਿਨ ਜਿਹੜੀ ਉਹਨੂੰ ਨਾ ਲਾਇਆ ਜਾਵੇ ਪਰ ਜੇ ਕਿਸੇ ਨੇ ਲਗਾਉਣੀ ਆ ਟੈਸਟ ਕਰਨ ਤੋਂ ਬਾਅਦ ਲਵਾਈ ਜਾ ਸਕਦੀ ਆ ਕੋਈ ਡਰਿੰਗਨਾਲੀਨ ਇੰਜੈਕਸ਼ਨ ਰੱਖ ਲੈਣ ਜਿਹੜਾ ਉਹਨੂੰ ਦੇਖਣ ਨੂੰ ਰੋਕਦਾ ਹੈ ਤੇ ਮੈਂ ਜੇ ਕੋਈ ਜ਼ਿਆਦਾ ਇੰਟਰਸਟਿਡ ਹੈ ਐਮ ਐਸ ਸਾਹਿਬ ਨਾਲ ਐਸ ਐਮ ਸਾਹਿਬ ਨਾਲ ਆਪਣੇ ਐਮਰਜੈਂਸੀ ਮੈਡੀਕਲ ਆਫਸਰ ਨਾਲ ਮੀਟਿੰਗ ਲਵਾਵਾਂਗਾ ਕਿ ਜੇ ਕੋਈ ਸੈਂਸਿਟਿਵ ਨਹੀਂ ਹੈ ਤੁਸੀਂ ਐਮਰਜੈਂਸੀ ਤੇ ਉਹਨੂੰ ਦੇ ਇਹ ਉਹ ਜੇ ਉਹਦੀ ਪ੍ਰੀਫਰੈਂਸ ਹੈ ਪੇਖਣ ਦੀ ਕਿ ਮੈਂ ਪੈਨਸਿਲਿਨ ਇੰਜੈਕਸ਼ਨ ਲਗਵਾਣਾ ਹੀ ਹੈ ਤੇ ਅਸੀਂ ਉਹ ਲਾ ਸਕਦੇ ਆ ਕੋਲ ਉਹਨਾਂ ਨੂੰ ਪ੍ਰੋਪਰ ਇੰਜੈਕਸ਼ਨ ਰੋਪ ਲਈ ਸਾਰੇ ਇੰਜੈਕਸ਼ਨ ਸਾਡੇ ਕੋਲ ਹੁੰਦੇ ਵੀ ਆ ਅੱਗੇ ਤੋਂ ਉਹ ਧਿਆਰ ਵੀ ਰੱਖਣਗੇ ਤੇ ਲਾਉਣਗੇ ਵੀ ਜਿੱਥੇ ਜਿੱਥੇ ਗਾਈਡ ਕਰਨ ਦੀ ਬਜਾਏ ਪਹਿਲਾਂ ਹੀ ਕਹਿ ਦਿੱਤਾ ਜਾਂਦਾ ਨਹੀਂ ਜੀ ਇੰਜੈਕਸ਼ਨ ਤੁਸੀਂ ਨਹੀਂ ਸਾਰੇ ਟੋਟਲੀ ਡਿਪਾਰਟਮੈਂਟ ਵਾਲੇ ਪਾਉਂਦਾ ਕਿਉਂਕਿ ਇੰਨਾ ਹਫਾਟਲ ਹੋ ਜਾਂਦਾ ਸੀਗਾ ਕਿ ਕਈ ਵਾਰ ਉਹ ਨਹੀਂ ਰੁਕਿਆ ਜਾਂਦਾ ਡੈਥ ਹੋ ਜਾਂਦੀ ਸੀ ਸਾਡੇ ਮਤਲਬ ਡੈਥ ਕੇਸ ਹੋਏ ਆ ਤੇ ਰੁਕਿਆ ਉਹਦੇ ਉਹਦੇ ਸਬਸਟੀਟਿਊਟ ਤੇ ਹੋਰ ਸਾਡੇ ਕੋਲ ਮੈਡੀਸਿਨਸ ਤੇ ਐਨ ਇੰਜੈਕਸ਼ਨ ਹੈਗੇ ਆ ਔਰ ਪੈਨਸਿਲਿਨ ਦੀ ਐਨੀ ਜਰੂਰਤ ਨਹੀਂ ਹੈਗੀ ਮੈਂ ਸਮਝਦਾ ਇਹ ਕਰ ਜਰੂਰਤ ਨਹੀਂ ਕੀਤਾ ਜਾਂਦਾ ਹੈ ਜੀ ਗਾਈਡ ਕਿਉਂ ਨਹੀਂ ਕਿਉਂਕਿ ਸਰ ਸਾਡੇ ਕੋਲ ਸਪਲਾਈ ਆਉਂਦੀ ਨਹੀਂ ਹੁਣ ਪੈਨਸਿਲਿਨ ਦੀ ਮੈਂ ਤਾਂ ਵੇਖੀ ਨਹੀਂ ਸਾਡੇ ਸ਼ੋਰਬਿਟ ਹੋ ਗਏ ਜਾਂ ਕੋਈ ਜੇ ਕਿਸੇ ਨੂੰ ਲਵਾਉਣਾ ਹੀ ਹੈ ਬਹੁਤ ਆਟਮੋਸਫੇਅਰ ਇੰਪੋਰਟੈਂਸ ਹੈ ਉਹਦੇ ਲਈ ਪ੍ਰਾਈਵੇਟ ਹਸਪੀਟਲ ਵੀ ਲੱਗ ਸਕਦਾ ਸਾਡੇ ਵੀ ਲੱਗ ਸਕਦਾ ਅਸੀਂ ਬਿਲਕੁਲ ਡਿਨਾਈ ਨਹੀਂ ਕਰਦੇ ਜੇ ਪੇਸ਼ੈਂਟ ਸੈਸਿਟਿਵ ਨਹੀਂ ਉਹਨੂੰ ਪਹਿਲਾਂ ਸੈਸਿਟਿਵਿਟੀ ਚੈੱਕ ਕਰ ਲਾਂਗੇ ਤੇ ਹੀ ਲਵਾ ਲਾ ਦਾਂਗੇ ਮੈਂ ਪਹਿਲਾਂ ਵੀ ਮੇਰੀ ਵੀ ਕਾਫੀ ਇਹ ਸਰਵਸ ਹੋ ਗਈ ਹੈ ਮੇਰੀ 31 ਸਾਲ ਸਰਵਸ ਹੋ ਗਈ ਹੈ ਮੈਂ ਆਪਣੇ ਸਰਵਸ ਪੀਐਸੀ ਮਖੋਦ ਸਾਡੇ ਲੱਗਦੇ ਸੀਗੇ ਮੈਂ ਪਹਿਲਾਂ ਮਖੋ ਦੀ ਜੁਆਇਨ ਹੈਗਾ ਮੇਰੀ ਜਿਹੜਾ ਫੋਰਟ ਪਰ ਹੁਣ ਕਾਫੀ ਚਿਰ ਤੋਂ ਬੰਦ ਹੈ ਜੀ ਠੀਕ ਹੈ